ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਦੀ ਮਾਨ ਜੀ ਦੀ ਅਗਵਾਈ 'ਚ ਜਿਹੜਾ ਉਹਨਾਂ ਫੈਸਲਾ ਲਿਆ ਕਿ ਪਿੰਡ ਦੇ ਉਹ ਲੋਕ ਜਿਹੜੇ ਗਰੀਬੀ ਰੇਖਾ 'ਚ ਰਹਿ ਰਹੇ ਨੇ, ਜਿਹੜੇ ਗੁਰੂ ਘਰਾਂ ਦੇ ਦਰਸ਼ਨ ਨਹੀਂ ਕਰ ਸਕਦੇ, ਉਹਨਾਂ ਵਾਸਤੇ ਜਿਹੜੀਆਂ ਬੱਸਾਂ ਨੇ, ਫ੍ਰੀ ਬੱਸਾਂ ਪਿੰਡਾਂ 'ਚੋਂ ਜਿਹੜੀਆਂ ਗੁਰਧਾਮਾਂ ਦੇ ਦਰਸ਼ਨ ਕਰਨ ਨੂੰ ਜਾ ਰਹੀਆਂ ਨੇ। ਉਹਦੇ ਸਬੰਧ 'ਚ ਅੱਜ ਭਗਠਾਣੇ ਤੁਲੀਆਂ 'ਚ ਵੀ ਇਸ ਪਿੰਡ ਦੀ ਸੰਗਤ ਜਿਹੜੀ ਹੈ, ਉਹਨਾਂ ਨੂੰ ਅੱਜ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾ ਕੇ ਬੱਸ ਨੇ ਲੈ ਕੇ ਆਉਣਾ। ਬਹੁਤ ਵੱਡਾ ਉਪਰਾਲਾ, ਬਹੁਤ ਲੋਕਾਂ 'ਚ ਖੁਸ਼ੀ ਆ। ਸਾਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਸੀਸਾਂ ਦੇ ਰਹੇ ਨੇ ਕਿ ਜਿਨ੍ਹਾਂ ਇਹ ਫੈਸਲਾ ਲਿਆ ਕਿ ਉਹਨਾਂ ਲੋਕਾਂ ਨੂੰ ਵੀ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਕਰਾਏ ਜਾਣ ਜਿਹੜੇ ਸਮਰੱਥ ਹੀ ਨਹੀਂ ਗੇ, ਜਿਹੜੇ ਕਿਰਾਇਆ ਖਰਚ ਹੀ ਨਹੀਂ ਸਕਦੇ। ਮੇਰੇ ਖਿਆਲ ਬਹੁਤ ਵਧੀਆ।
ਰੰਧਾਵਾ ਸਾਹਿਬ, ਜਿਸ ਤਰ੍ਹਾਂ ਯਾਤਰੀ ਆ ਰਹੇ ਨੇ, ਮੈਡੀਕਲ ਟੀਮ ਨਹੀਂ ਪਹੁੰਚੀ ਕਿਉਂਕਿ ਕਈਆਂ ਨੂੰ ਯਾਨੀ ਉਲਟੀਆਂ ਵੀ ਆਉਂਦੀਆਂ ਨੇ, ਪਰ ਇਹ ਕਿਤੇ ਨਾ ਕਿਤੇ ਲੱਗਦਾ ਕਿ ਪ੍ਰਸ਼ਾਸਨ ਦੀਆਂ ਜਿਹੜੇ ਹੁਕਮਾਂ ਦੀਆਂ ਧੱਜੀਆਂ ਉੱਡ ਰਹੀਆਂ।
ਦੇਖੋ, ਮੈਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਤਾ ਲੱਗਾ ਕਿ ਇੱਥੇ ਮੈਡੀਕਲ ਜਿਹੜੇ ਉਹ ਟੀਮ ਨਹੀਂ ਆਈ। ਮੈਂ ਇਹਦੇ ਬਾਰੇ ਕਰਦਾ ਨਹੀਂ, ਡੀ ਸਾਹਿਬ ਨਾਲ ਗੱਲ ਕਰਦਾ, ਐਸਡੀਐਮ ਸਾਹਿਬ ਨਾਲ ਗੱਲ ਕਰਦਾ ਕਿ ਜਿਹੜੇ ਬੰਦੇ ਨਹੀਂ ਆਏ ਉਹਨਾਂ ਦੇ ਵਿਰੁੱਧ ਕਾਰਵਾਈ ਜਿਹੜੀ ਕੀਤੀ ਜਾਊ।
ਰੰਧਾਵਾ ਸਾਹਿਬ, ਕੱਲ੍ਹ ਇੱਕ ਕਿਸਾਨ ਆਗੂ ਨੇ ਧਰਨਾ ਲਾਇਆ ਸੀ, ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਵਾਪਸ ਜਾ ਰਹੀ ਹੈ ਬਟਾਲੇ, ਕਿਉਂਕਿ ਸਾਡੇ ਇਲਾਕੇ ਨੂੰ ਉਹਦੀ ਕਾਫੀ ਜ਼ਰੂਰਤ ਹੈ।
ਦੇਖੋ, ਜਿਹੜਾ ਉਹਦਾ ਵਾ ਨਾ ਇੱਥੇ ਜਿਹੜੀ ਫਾਇਰ ਬ੍ਰਿਗੇਡ ਵਾਲੀ ਗੱਲ ਆ, ਉਹਦੇ 'ਚ ਜਿਹੜੀ ਐਨਓਸੀਆਂ ਦੇ ਪੈਸੇ ਨੇ ਉਹ ਬਟਾਲੇ ਜਾਂਦੇ ਆ। ਉਹ ਜੇ ਐਨਓਸੀ ਦੇ ਪੈਸੇ ਬਟਾਲੇ ਜਾਂਦੇ, ਫਿਰ ਤਨਖਾਹ ਦੀ ਏਡੀ ਵੱਡੀ ਪ੍ਰੋਬਲਮ ਆਉਂਦੀ ਹੈ ਕਿ ਤਨਖਾਹਾਂ ਹੁਣ ਜੇ ਉੱਥੇ ਚਲੇ ਵੀ ਜਾਏਗੇ ਤਾਂ ਬੱਸ ਪਰਮਾਨੈਂਟ ਇੱਕ ਜਿਹੜੀ ਉਹ ਡੇਰਾ ਬਾਬਾ ਨਾਨਕ ਖੜੀ ਰਹੂਗੀ। ਇਹ ਤਾਂ ਥੋੜਾ ਸਿਆਸੀ ਬੰਦੇ ਜਿਹੜੇ ਉਹਨੂੰ ਰੰਗਤ ਦਿੰਦੇ ਨੇ, ਧਰਨਾ ਲਾਉਂਦੇ ਆ, ਐਸੀ ਕੋਈ ਗੱਲ ਨਹੀਂ, ਠੀਕ ਹੈ ਨਾ। ਬੱਸ ਜਿਹੜੀ ਇੱਥੋਂ ਵਾਲੀ ਉਹ ਇੱਥੇ ਰਹੇਗੀ, ਕੋਈ ਟੈਨਸ਼ਨ ਨਹੀਂ।
ਮਾਨ ਸਰਕਾਰ ਦੇ ਯਤਨਾਂ ਸਦਕਾ ਜਿਹੜੇ ਅੱਜ ਲੋਕਾਂ ਨੂੰ ਸੁਭਾਗ ਪ੍ਰਾਪਤ ਹੋ ਰਿਹਾ ਹੈ ਦਰਸ਼ਨ ਕਰਨ ਦਾ, ਕਿਸ ਤਰ੍ਹਾਂ ਦੇਖਦੇ ਜੀ ਇਹਨੂੰ?
ਇਹ ਬਹੁਤ ਵਧੀਆ ਉਪਰਾਲਾ ਜੀ। ਇਹ ਸੰਗਤ ਬਹੁਤ ਉਤਸ਼ਾਹਿਤ ਹੈ ਕਿ ਸਰਕਾਰ ਦਾ ਇਸ ਉਪਰਾਲਾ ਜੋ ਕਿ ਗੁਰੂ ਧਾਮਾਂ ਦੀ ਸੇਵਾ, ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਸੰਗਤ ਜਾ ਰਹੀ ਆ ਔਰ ਸੰਗਤ ਚਾਹੁੰਦੀ ਹੈ ਕਿ ਪਹਿਲਾਂ ਕਦੇ ਵੀ ਇਦਾਂ ਨਹੀਂ ਹੋਇਆ ਕਿ ਸਰਕਾਰ ਵੱਲੋਂ ਇਦਾਂ ਦੀ ਕੋਈ ਪਹਿਲ ਕਦਮੀ ਕੀਤੀ ਗਈ ਹੋਵੇ ਕਿ ਜਿੱਥੇ ਸੰਗਤਾਂ ਨੂੰ ਫ੍ਰੀ ਗੁਰੂ ਧਾਮਾਂ ਦੀ ਸੇਵਾ ਕਰਾਈ, ਦਰਸ਼ਨ ਦਿਦਾਰੇ ਕਰਾਏ ਗਏ ਹੋਣ। ਸੋ ਬਹੁਤ ਵਧੀਆ ਉਪਰਾਲਾ ਜੀ।
ਇਹ ਅੱਜ ਕਿਹੜੇ ਪਿੰਡ ਤੋਂ ਸਰ ਜਾ ਰਹੇ ਨੇ ਯਾਤਰੀ ਜਿਹੜੇ, ਕਿੰਨੇ ਜਾ ਰਹੇ ਨੇ ਟੋਟਲ?
ਅੱਜ ਜੀ ਭਗਠਾਣਾ ਤੁਲੀਆਂ ਤੋਂ ਲਗਭਗ 43 ਯਾਤਰੀ ਜਿਹੜੇ ਆ ਸ਼੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਲਈ ਜਾ ਰਹੇ ਨੇ।
ਤੇ ਕੀ ਅਰਦਾਸ ਕਰੋਗੇ ਸਰ ਵਾਰੀ?
ਸਾਰਿਆਂ ਵਾਸਤੇ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਾਂਗੇ ਜੀ ਕਿ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਔਰ ਜਿਹੜੀਆਂ ਸੰਗਤਾਂ ਨੇ ਗੁਰੂ ਧਾਮਾਂ ਦੇ ਦਰਸ਼ਨ ਕਰਨ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ।
ਬੇਨਤੀ ਆ ਵੀ ਜਿਹੜੇ ਉਪਰਾਲੇ ਕਰਦੀ ਆ ਸਰਕਾਰ, ਬਹੁਤ ਸ਼ਲਾਘਾਯੋਗ ਆ। ਕਿਤੇ ਕੈਂਪ ਲੱਗ ਰਹੇ ਨੇ, ਕਿਤੇ ਯਾਤਰਾ ਵਾਸਤੇ ਬੱਸਾਂ ਭੇਜ ਰਹੇ ਨੇ। ਇਹ ਜਿਹੜੀ ਯਾਤਰਾ ਵਾਸਤੇ ਇਹਨਾਂ ਨੇ ਸ਼ੁਰੂਆਤ ਕੀਤੀ ਆ, ਇਸ ਤੋਂ ਵੱਡੀ ਹੋਰ ਕੋਈ ਵੀ ਗੱਲ ਨਹੀਂ ਹੈ। ਕੋਈ ਗਰੀਬ ਹੈ, ਨਹੀਂ ਜਾ ਸਕਦਾ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ, ਉਹ ਸਰਕਾਰ ਨੇ ਬੜਾ ਤਗੜਾ ਉਪਰਾਲਾ ਕੀਤਾ ਕਿ ਹਰ ਵਿਅਕਤੀ ਜਿਹੜਾ ਆ ਉਹ ਗੁਰਧਾਮਾਂ ਦੇ ਦਰਸ਼ਨ ਕਰ ਸਕਦਾ। ਫ੍ਰੀ ਯਾਤਰਾ ਜਿਹੜੀ ਇਹਨਾਂ ਨੇ ਚਾਲੂ ਕੀਤੀ ਆ। ਅਸੀਂ ਸਰਕਾਰ ਤੋਂ ਇਹੀ ਉਮੀਦਾਂ ਰੱਖਦੇ ਹਾਂ ਕਿ ਅੱਗੇ ਵੀ ਜਿਹੜੇ ਨੇ ਇਸੇ ਤਰ੍ਹਾਂ ਹੀ ਚੱਲਦੇ ਰਹਿਣਗੇ ਤੇ ਐਂ ਹੀ ਸੰਗਤਾਂ ਨੂੰ ਦਰਸ਼ਨ ਦਿਦਾਰੇ ਕਰਵਾਉਂਦੇ ਰਹਿਣਗੇ। ਤੇ ਪੰਜਾਬ ਬਾਰੇ ਬਹੁਤ ਕੁਝ ਸੋਚ ਰਹੇ ਨੇ, ਕਿਉਂਕਿ ਪਿੰਡ ਪਿੰਡ ਕੈਂਪ ਵੀ ਲੱਗ ਰਹੇ ਨੇ। ਹਰ ਆਪਕੀ ਸਰਕਾਰ ਆਪਕੇ ਦੁਆਰ, ਹਰ ਇੱਕ ਦੀ ਜਿਹੜੀ ਗੱਲ ਹੈ ਉਹ ਸੁਣਦੇ ਨੇ। ਜਿਹੜਾ ਕੰਮ ਪਿਛਲੀਆਂ ਸਰਕਾਰਾਂ ਦੇ ਵਿੱਚ ਨਹੀਂ ਹੋਇਆ, ਉਹ ਘਰ ਘਰ ਆ ਕੇ ਕੰਮ ਕਰ ਰਹੇ ਨੇ। ਬਸ ਇਹੀ ਹੈ, ਸਰਕਾਰ ਦਾ ਧੰਨਵਾਦ ਕਰਦੇ ਹਾਂ ਅਸੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਯਾਤਰਾ ਦੇ ਸੰਬੰਧ ਵਿੱਚ ਮੈਂ ਕਹਿਣਾ ਚਾਹੂੰਗਾ, ਪਹਿਲਾਂ ਬਹੁਤ ਹੀ ਸਰਕਾਰਾਂ ਜਿਹੜੀਆਂ ਵਾ ਨਾ ਕਿ ਅੱਜ ਤੋਂ ਕਿੰਨੀਆਂ ਪਾਰਟੀਆਂ ਨੇ ਇੱਥੇ ਰਾਜ ਕੀਤਾ, ਅਕਾਲੀ ਦਲ, ਕਾਂਗਰਸ ਵਗੈਰਾ, ਪਰ ਇਹੋ ਜਿਹਾ ਉਪਰਾਲਾ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਕਈ ਗਰੀਬ ਜਨਤਾ ਵਾ ਜਿਹੜੀ ਕਿ ਇਹ ਜਾ ਨਹੀਂ ਸਕਦੀ, ਪਰ ਮਾਨ ਸਰਕਾਰ ਨੇ ਬਹੁਤ ਹੀ ਵਧੀਆ ਕੰਮ ਕੀਤਾ, ਜਿੱਦਾਂ ਕਿ ਪਿੰਡਾਂ ਦੇ ਵਿੱਚ ਕੈਂਪ ਵੀ ਲਗਾ ਰਹੀ ਹੈ, ਉਹਨਾਂ ਤੋਂ ਵੀ ਲੋਕ ਬਹੁਤ ਪ੍ਰਸੰਨ ਨੇ ਤੇ ਜਿਨ੍ਹਾਂ ਦਾ ਲੋਕਾਂ ਦਾ ਘਰ ਕੰਮ ਹੋ ਰਿਹਾ ਸਾਰੇ ਹੀ, ਤੇ ਲੋਕ ਬਹੁਤ ਹੀ ਖੁਸ਼ ਨੇ ਇਹ ਕੰਮ ਤੋਂ। ਅਸੀਂ ਚਾਹਾਂਗੇ ਵੀ ਇਹ ਲਗਾਤਾਰ ਹੀ ਇਹ ਕੰਮ ਜਿਹੜਾ ਚੱਲਦਾ ਰਹੇ।